ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅੱਜ ਅਸੀਂ ਤੇਰੇ ਕਦਮਾਂ ਦੇ ਕੋਲ ਚੰਗੀ ਭਾਸ਼ਾ ਸਿੱਖਣ ਨਹੀਂ, ਪਰ ਸੱਚਾ ਦਿਲ ਲੈ ਕੇ ਆਏ ਹਾਂ। ਹਾਲੇਲੂਇਆ। ਮੇਰੇ ਖੁਦਾ ਬਾਪ, ਤੇਰਾ ਧੰਨਵਾਦ ਇਸ ਸਾਹ ਦੇ ਲਈ, ਹਾਲੇਲੂਇਆ, ਇਸ ਦਿਨ ਦੇ ਲਈ, ਹਾਲੇਲੂਇਆ, ਕਿਉਂਕਿ ਜਦ ਤੂੰ ਸਾਨੂੰ ਬੋਲਣ ਦਾ ਮੌਕਾ ਦਿੰਦਾ ਹੈ, ਹਾਲੇਲੂਇਆ, ਇਸ ਦਾ ਮਤਲਬ ਤੂੰ ਸਾਨੂੰ ਸੁਣਨਾ ਚਾਹੁੰਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰ ਉਸ ਦਾ 100 ਅਧਿਆਇ, ਉਸ ਦਾ 5 ਵਚਨ, ਯਹੋਵਾ ਦੀ ਦਇਆ ਸਦਾ ਦੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅੱਜ ਅਸੀਂ ਧੰਨਵਾਦ ਦੇ ਨਾਲ ਆਪਣੀ ਦੁਆ ਨੂੰ ਸ਼ੁਰੂ ਕਰਦੇ ਹਾਂ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਮੰਨਦੇ ਹਾਂ ਕਿ ਤੈਨੂੰ ਸੁੰਦਰ ਸ਼ਬਦ ਨਹੀਂ, ਤੈਨੂੰ ਸੱਚਾ ਦਿਲ ਚਾਹੀਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ 1 ਸੈਮੂਅਲ ਉਸ ਦਾ 16 ਅਧਿਆਇ, ਉਸ ਦਾ 7 ਵਚਨ, ਮਨੁੱਖ ਮੂੰਹ ਵੇਖਦਾ ਹੈ, ਪਰ ਯਹੋਵਾ ਦਿਲ ਵੇਖਦਾ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਅੱਜ ਨਕਾਬ ਨਹੀਂ ਪਾਉਂਦੇ, ਅਸੀਂ ਤੇਰੇ ਅੱਗੇ ਜੋ ਹਾਂ ਉਹੀ ਬਣ ਕੇ ਖੜ੍ਹੇ ਹਾਂ। ਹਾਲੇਲੂਇਆ। ਸੱਚਮੁੱਚ ਤੇਰੇ ਸਾਹਮਣੇ ਬਨਾਵਟ ਨਹੀਂ ਚੱਲਦੀ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਉਸ ਵਚਨ ਨੂੰ ਫੜਦੇ ਹਾਂ ਜੋ ਸਾਨੂੰ ਹੌਸਲਾ ਦਿੰਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰ ਉਸ ਦਾ 10 ਅਧਿਆਇ, ਉਸ ਦਾ 17 ਵਚਨ, ਯਹੋਵਾ ਨਿਮਰਾਂ ਦੀ ਅਰਦਾਸ ਸੁਣਦਾ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਸਹੀ ਸ਼ਬਦ ਨਹੀਂ, ਪਰ ਨਿਮਰਤਾ ਵਾਲੀ ਦੁਆ ਤੇਰੇ ਦਿਲ ਤੱਕ ਪਹੁੰਚਦੀ ਹੈ। ਹਾਲੇਲੂਇਆ। ਅਸੀਂ ਘੋਸ਼ਣਾ ਕਰਦੇ ਹਾਂ, ਅਸੀਂ ਡਰ ਨਾਲ ਨਹੀਂ, ਪਰ ਵਿਸ਼ਵਾਸ ਦੇ ਨਾਲ ਤੇਰੇ ਕੋਲ, ਤੇਰੇ ਚਰਨਾਂ ਦੇ ਕੋਲ ਆ ਰਹੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰ ਉਸ ਦਾ 62 ਅਧਿਆਇ, ਉਸ ਦਾ 8 ਵਚਨ, ਆਪਣਾ ਦਿਲ ਉਸ ਦੇ ਅੱਗੇ ਖੋਲ੍ਹੋ। ਹਾਲੇਲੂਇਆ। ਮੇਰੇ ਖੁਦਾ ਬਾਪ, ਦੁਆ ਸ਼ੁਰੂ ਕਰਨ ਲਈ ਸਹੀ ਲਫ਼ਜ਼ ਨਹੀਂ, ਸਿਰਫ ਖੁੱਲ੍ਹਾ ਦਿਲ ਚਾਹੀਦਾ ਹੈ। ਹਾਲੇਲੂਇਆ। ਮੇਰਾ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਆਪਣੇ ਦਿਲ ਦੀ ਹਰ ਗੱਲ ਤੇਰੇ ਸਾਹਮਣੇ ਰੱਖਦੇ ਹਾਂ। ਹਾਲੇਲੂਇਆ। ਬਿਨਾਂ ਸਜਾਵਟ, ਬਿਨਾਂ ਡਰ ਦੇ। ਹਾਲੇਲੂਇਆ। ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਨੂੰ ਬਨਾਵਟੀ ਨਹੀਂ, ਸਾਨੂੰ ਸੱਚਾ ਦੁਆ ਕਰਨ ਵਾਲਾ ਬਣਾ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਯੀਸ਼ੂ ਜੀ, ਅਸੀਂ ਤੇਰੇ ਸਿਖਾਏ ਸ਼ਬਦ ਯਾਦ ਕਰਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਮੱਤੀ 6 ਅਧਿਆਇ ਉਸ ਦਾ 9 ਵਚਨ, ਜਦ ਤੁਸੀਂ ਦੁਆ ਕਰੋ ਤਾਂ ਕਹੋ, ਹੇ ਸਾਡੇ ਪਿਤਾ, ਹੇ ਮੇਰੇ ਖੁਦਾ ਬਾਪ। ਸੱਚਮੁੱਚ ਯੀਸ਼ੂ ਨੇ ਸਾਨੂੰ ਲੰਬੇ ਭਾਸ਼ਣ ਨਹੀਂ ਸਿਖਾਏ, ਯੀਸ਼ੂ ਨੇ ਸਾਨੂੰ ਸੰਬੰਧ ਵਾਲੀ ਦੁਆ ਸਿਖਾਈ। ਹਾਲੇਲੂਇਆ।
ਮੇਰੇ ਜ਼ਿੰਦਾ ਪ੍ਰਭੂ ਜੀ, ਸਾਨੂੰ ਰਸਮ ਨਹੀਂ, ਸਾਨੂੰ ਰਿਸ਼ਤਾ ਸਿਖਾ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਰੋਮੀਓ ਉਸ ਦਾ 8 ਅਧਿਆਇ ਉਸ ਦਾ 26 ਵਚਨ, ਪਵਿੱਤਰ ਆਤਮਾ ਸਾਡੇ ਲਈ ਬਿਨੈ ਕਰਦਾ ਹੈ। ਹਾਲੇਲੂਇਆ। ਮੇਰੇ ਖੁਦਾ ਬਾਪ, ਜਦ ਸਾਨੂੰ ਪਤਾ ਨਹੀਂ ਹੁੰਦਾ ਕੀ ਮੰਗੀਏ, ਕੀ ਕਹੀਏ, ਉਦੋਂ ਪਵਿੱਤਰ ਆਤਮਾ ਸਾਡੀ ਮਦਦ ਕਰਦਾ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਸਾਡੀ ਦੁਆ ਕਾਬਲੀਅਤ ਨਹੀਂ, ਦੁਆ ਤੇਰੀ ਕਿਰਪਾ ਹੈ। ਹਾਲੇਲੂਇਆ। ਅਸੀਂ ਕਹਿੰਦੇ ਹਾਂ, ਸਾਡੇ ਸ਼ਬਦਾਂ ਨੂੰ ਪਵਿੱਤਰ ਆਤਮਾ ਦੇ ਨਾਲ ਭਰ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਯਾਕੂਬ ਉਸ ਦਾ 5 ਅਧਿਆਇ ਉਸ ਦਾ 15 ਵਚਨ, ਵਿਸ਼ਵਾਸ ਨਾਲ ਕੀਤੀ ਗਈ ਦੁਆ ਸੁਣੀ ਜਾਂਦੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸਾਨੂੰ ਸਿਰਫ ਬੋਲਣ ਵਾਲਾ ਨਹੀਂ, ਸਾਨੂੰ ਭਰੋਸਾ ਕਰਨ ਵਾਲਾ ਬਣਾ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਜੋ ਕਹਿੰਦੇ ਹਾਂ, ਉਹ ਸਿਰਫ ਹਵਾ ਵਿੱਚ ਨਹੀਂ, ਉਹ ਤੇਰੇ ਦਿਲ ਵਿੱਚ ਜਾ ਰਿਹਾ ਹੈ। ਹਾਲੇਲੂਇਆ। ਅਸੀਂ ਘੋਸ਼ਣਾ ਕਰਦੇ ਹਾਂ, ਸਾਡੀ ਦੁਆ ਅਸਮਾਨ ਤੱਕ ਪਹੁੰਚ ਰਹੀ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਮੱਤੀ 5 ਅਧਿਆਇ ਉਸ ਦਾ 8 ਵਚਨ, ਸਾਫ਼ ਦਿਲ ਵਾਲੇ ਧੰਨ ਹਨ। ਹਾਲੇਲੂਇਆ। ਮੇਰੇ ਖੁਦਾ ਬਾਪ, ਸਾਨੂੰ ਸਿਖਾ ਕਿਵੇਂ ਮਾਫ਼ ਕਰੀਏ, ਕਿਵੇਂ ਨਿਮਰ ਰਹੀਏ। ਹਾਲੇਲੂਇਆ। ਤਾਂ ਜੋ ਸਾਡੀ ਦੁਆ ਰੁਕਾਵਟ ਤੋਂ ਰਹਿਤ ਹੋਵੇ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਜਿੱਥੇ ਦਿਲ ਸਾਫ਼ ਹੁੰਦਾ ਹੈ, ਉੱਥੇ ਦੁਆ ਵਿੱਚ ਤਾਕਤ ਹੁੰਦੀ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰ ਉਸ ਦਾ 141 ਅਧਿਆਇ 2 ਵਚਨ, ਧੂਫ ਵਾਂਗ ਮੇਰੀ ਦੁਆ ਤੇਰੇ ਸਾਹਮਣੇ ਚੜ੍ਹੇ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਘੋਸ਼ਣਾ ਕਰਦੇ ਹਾਂ, ਸਾਡੀ ਦੁਆ ਬੋਝ ਨਹੀਂ। ਹਾਲੇਲੂਇਆ। ਸਾਡੀ ਦੁਆ ਤੇਰੇ ਲਈ ਖੁਸ਼ਬੂ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਹੁਣ ਡਰ ਨਾਲ ਨਹੀਂ, ਪਰ ਪਿਆਰ ਨਾਲ ਤੇਰੇ ਕੋਲ ਪ੍ਰਾਰਥਨਾ ਕਰਨ ਆਵਾਂਗੇ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਧੰਨਵਾਦ ਕਰਦੇ ਹਾਂ ਕਿ ਤੂੰ ਸਾਡੇ ਟੁੱਟੇ ਸ਼ਬਦਾਂ ਨੂੰ ਵੀ ਪੂਰੀ ਦੁਆ ਬਣਾ ਦਿੰਦਾ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਵਿਸ਼ਵਾਸ ਨਾਲ ਘੋਸ਼ਣਾ ਕਰਦੇ ਹਾਂ ਕਿ ਸਾਨੂੰ ਸਹੀ ਸ਼ਬਦ ਨਹੀਂ, ਸੱਚਾ ਦਿਲ ਮਿਲ ਗਿਆ ਹੈ। ਹਾਲੇਲੂਇਆ। ਸੱਚਮੁੱਚ ਸਾਡੀ ਹਰ ਦੁਆ ਤੇਰੇ ਦਿਲ ਤੱਕ ਪਹੁੰਚ ਰਹੀ ਹੈ। Hallelujah, hallelujah, hallelujah. ਯਿਸੂ ਮਸੀਹ ਦੇ ਸ਼ਕਤੀਸ਼ਾਲੀ ਨਾਮ ਦੇ ਵਿੱਚ ਆਮੇਨ, ਆਮੇਨ, ਆਮੇਨ।